ਸੰਗਤ ਜੀ, ਅਸੀਂ ਖੜੇ ਹਾਂ ਰੇਲਵੇ ਸਟੇਸ਼ਨ ਧਮਤਾਨ ਸਾਹਿਬ ਵਿਖੇ, ਜਿੱਥੇ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਜਿਹੜੀ ਇੱਥੋਂ ਹੁਣ ਨਵੀਂ ਟ੍ਰੇਨ ਸ਼ੁਰੂ ਹੋਈ ਹੈ ਫਿਰੋਜ਼ਪੁਰ ਤੋਂ, ਜਿਹੜੀ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਨੂੰ ਜਾਣ ਵਾਲੀ ਹੈ। ਉਹ ਹੁਣ ਕੁਛ ਹੀ ਪਲਾਂ ਦੇ ਵਿੱਚ ਹੈ ਜਿਹੜੀ ਉਹ ਇੱਥੇ ਟ੍ਰੇਨ ਸੱਚ ਆਪਣਾ ਸ਼੍ਰੀ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਤੇ ਉਹ ਪਹੁੰਚ ਰਹੀ ਹੈ। ਤੁਹਾਨੂੰ ਜਾਣਕਾਰੀ ਲਈ ਦੱਸ ਦਈਏ ਕਿ ਪਿਛਲੇ ਤਿੰਨ ਹਫ਼ਤੇ ਪਹਿਲਾਂ ਇਹ ਰੇਲਵੇ ਜਿਹੜੀ ਹੈ, ਇਹ ਰੇਲ ਇਸ ਨਵੀਂ ਸ਼ੁਰੂ ਹੋਈ ਹੈ ਤੇ ਇੱਥੇ ਧਮਤਾਨ ਸਾਹਿਬ ਇਹ ਜਿਹੜੀ ਆ ਰੁਕਣੀ ਸ਼ੁਰੂ ਹੋਈ ਹੈ, ਤੇ ਸੰਗਤਾਂ ਦੀ ਬਹੁਤ ਲੰਮੇ ਸਮੇਂ ਤੋਂ ਮੰਗ ਸੀ ਕਿ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਜਿਹੜਾ ਗੁਰਦੁਆਰਾ ਧਮਤਾਨ ਸਾਹਿਬ ਆ, ਇੱਥੇ ਬਹੁਤ ਵੱਡੇ ਪੱਧਰ ਤੇ ਸੰਗਤਾਂ ਨਤਮਸਤਕ ਹੋ ਕੇ ਸ਼੍ਰੀ ਨਾਂਦੇੜ ਸਾਹਿਬ ਹਜੂਰ ਸਾਹਿਬ ਨੂੰ ਜਾਂਦੀਆਂ ਨੇ, ਤੇ ਉਹਨਾਂ ਦੀ ਮੰਗ ਸੀ ਕਿ ਇੱਥੇ ਰੇਲਵੇ ਸਟੇਸ਼ਨ ਦੇ ਉੱਪਰ ਆ ਜਿਹੜੀ ਰੇਲ ਰੁਕਣੀ ਸ਼ੁਰੂ ਹੋਵੇ, ਤੇ ਸੰਗਤਾਂ ਦੀ ਇਸ ਮੰਗ ਤੇ ਹੁਣ ਦੋ ਤਿੰਨ ਹਫ਼ਤੇ ਪਹਿਲਾਂ ਜਿਹੜੀ ਇੱਥੇ ਰੇਲ ਆ ਉਹ ਰੁਕਣੀ ਸ਼ੁਰੂ ਹੋਈ ਹੈ। ਅੱਜ ਸ਼ੁੱਕਰਵਾਰ ਚਾਰ ਵੱਜ ਕੇ ਅਠਵੰਜਾ ਮਿੰਟ ਤੇ ਆ ਜਿਹੜੀ ਉਹ ਰੇਲ ਇੱਥੇ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਤੇ ਸਟਾਪ ਕਰੇਗੀ। ਇੱਥੇ ਲਾਗੇ ਬੰਨੇ ਦੀਆਂ ਸੰਗਤਾਂ, ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਵੀ ਜਿਹੜਾ ਲੰਗਰਾਂ ਦੀ ਸੇਵਾ ਵੱਡੇ ਪੱਧਰ ਤੇ ਚਲਾਈ ਜਾ ਰਹੀ ਹੈ। ਸੰਗਤਾਂ ਨੂੰ ਆ ਜਿਹੜਾ ਟ੍ਰੇਨ ਦੇ ਵਿੱਚ ਲੰਗਰ ਮੁਹੱਈਆ ਕਰਵਾਇਆ ਜਾ ਰਿਹਾ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜਾ ਉਹ ਲੰਗਰ ਮੁਹੱਈਆ ਕਰਵਾਇਆ ਜਾ ਰਿਹਾ। ਉਸ ਤੋਂ ਇਲਾਵਾ ਲਾਗੇ ਦੀ ਜਿਹੜੀ ਪਿੰਡਾਂ ਦੀ ਸੰਗਤ ਹੈ, ਉਹਨਾਂ ਵੱਲੋਂ ਵੀ ਪਾਣੀ ਸਮੇਤ ਹੋਰ ਜਿਹੜੀ ਲੰਗਰ ਦੀ ਸੇਵਾ ਉਹ ਸੰਗਤਾਂ ਵਾਸਤੇ ਆ ਜਿਹੜੀ ਇੱਥੇ ਲੈ ਕੇ ਪਹੁੰਚੇ ਹੋਏ ਆ। ਉਹਨਾਂ ਦੇ ਨਾਲ ਵੀ ਗੱਲ ਕਰਾਂਗੇ, ਉਹਨਾਂ ਤੋਂ ਇਸ ਤੋਂ ਅਗਲੀ ਹੈ ਜਿਹੜੀ ਜਾਣਕਾਰੀ ਉਹਨਾਂ ਤੋਂ ਵੀ ਹਾਸਲ ਕਰਦੇ ਹਾਂ। ਉਧਰ ਚਲੇ। ਫਿਰੋਜ਼ਪੁਰ ਤੋਂ ਚੱਲ ਕੇ ਸੱਚਖੰਡ ਹਜੂਰ ਸਾਹਿਬ ਨਾਂਦੇੜ ਨੂੰ ਜਾਣ ਵਾਲੀ ਟ੍ਰੇਨ ਆ ਜਿਹੜੀ ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਜਿਹੜੀ ਹੁਣ ਉਹ ਰੇਲਵੇ ਸਟੇਸ਼ਨ ਧਮਤਾਨ ਸਾਹਿਬ ਤੇ ਵਿਖੇ ਪਹੁੰਚ ਚੁੱਕੀ ਹੈ, ਤੇ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਸੇਵਾਦਾਰਾਂ ਵੱਲੋਂ ਆ ਜਿਹੜਾ ਲੰਗਰ ਮੁਹੱਈਆ ਕਰਵਾਇਆ ਜਾ ਰਿਹਾ। ਉਹ ਸੰਗਤਾਂ ਨੂੰ ਇੱਥੇ ਪਾਣੀ ਹੋਰ ਪ੍ਰਸ਼ਾਦਿਆਂ ਦਾ ਜਿਹੜਾ ਲੰਗਰ ਆ ਉਹ ਵਰਤਾਉਣਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਸੱਚਖੰਡ ਸ੍ਰੀ ਹਜੂਰ ਸਾਹਿਬ ਵਾਸਤੇ ਜਿਹੜੀ ਟ੍ਰੇਨ ਹੈ।
ਬਾਬਾ ਜੀ ਜਾਂਦੇ ਹੋ ਜੀ? ਆਓ ਆਓ। ਸੰਗਤਾਂ ਨੂੰ ਲੰਗਰ ਮੁਹੱਈਆ ਕਰਵਾਇਆ ਜਾ ਰਿਹਾ। ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਰਸ਼ਨਾਂ ਨੂੰ ਜਾ ਰਹੇ ਹੋ? ਤਸਵੀਰਾਂ ਦੇਖ ਸਕਦੇ ਹੋ, ਲੰਗਰ ਆ ਜਿਹੜਾ ਉਹ ਸੰਗਤਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ। ਕਿੱਥੋਂ ਆਏ ਹੋ ਵਾਹਿਗੁਰੂ ਜੀ?
ਆਏ ਜਲੰਧਰ ਤੋਂ ਜੀ।
ਕਿੱਥੇ ਜਾ ਰਹੇ ਹੋ?
ਹਜੂਰ ਸਾਹਿਬ।
ਹਜੂਰ ਸਾਹਿਬ। ਕਿੰਨਵੀਂ ਯਾਤਰਾ ਤੁਹਾਡੀ ਤੇ?
ਔਰ ਦੂਜੀ ਵਾਰੀ ਹੈ।
ਦੂਜੀ ਵਾਰ ਜਾ ਰਹੇ ਹੋ।
ਹਾਂਜੀ।
ਇੱਥੇ ਹੁਣ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਤੇ ਟ੍ਰੇਨ ਰੁਕਣੀ ਸ਼ੁਰੂ ਹੋ ਗਈ, ਕਿੰਨਾ ਕੁ ਖੁਸ਼ੀ ਦੀ ਹੈ ਜਿਹੜੀ ਸੰਗਤਾਂ 'ਚ ਲਹਿਰ ਪੂਰੀ ਹੈ, ਤੁਸੀਂ ਕਿਵੇਂ ਸਮਝਦੇ ਹੋ?
ਬਹੁਤ ਵਧੀਆ ਜੀ, ਧੰਨਵਾਦ, ਬਹੁਤ ਵਧੀਆ। ਹਾਂਜੀ।
ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸੱਚਖੰਡ ਸ੍ਰੀ ਹਜੂਰ ਸਾਹਿਬ ਯਾਤਰਾ ਵਾਸਤੇ ਜਾ ਰਹੀਆਂ ਤੇ ਸੇਵਾਦਾਰਾਂ ਵੱਲੋਂ ਆ ਜਿਹੜਾ ਉਹ ਲੰਗਰ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਗੱਲ ਕਰਦੇ ਹਾਂ ਸੰਗਤਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕਿੱਥੇ ਜਾ ਰਹੇ ਹੋ ਜੀ?
ਬਾਬਾ ਜੀ ਹਜੂਰ ਸਾਹਿਬ।
ਹਜੂਰ ਸਾਹਿਬ ਜਾ ਰਹੇ ਹੋ, ਕਿੱਥੋਂ ਆਏ ਹੋ?
ਅਸੀਂ ਆਏ ਜੀ ਪੱਟੀ ਤੋਂ।
ਪੱਟੀ ਤੋਂ ਆਏ।
ਹਾਂਜੀ।
ਇੱਥੇ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਤੇ ਹੁਣ ਰੇਲ ਰੁਕਣੀ ਸ਼ੁਰੂ ਹੋਈ ਹੈ ਤਾਂ ਲੰਗਰ ਦੀ ਸੇਵਾ ਵੀ ਆ ਜਿਹੜੀ ਸੰਗਤਾਂ ਵੱਲੋਂ ਨਿਭਾਈ ਜਾ ਰਹੀ ਹੈ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਉਪਰਾਲਾ ਕਰ ਰਹੇ ਜੀ ਤੁਸੀਂ। ਜਿਹੜੀਆਂ ਸੰਗਤਾਂ ਗੁਰੂ ਘਰ ਦਰਸ਼ਨ ਮੇਲੇ ਕਰਨ ਜਾ ਰਹੀਆਂ, ਉਹਨਾਂ ਨੂੰ ਲੰਗਰ ਪ੍ਰਸਾਦੇ ਮਿਲ ਰਿਹਾ, ਸਾਨੂੰ ਵੀ ਮਿਲੇ ਜੀ, ਅਸੀਂ ਵੀ ਛਕਣ ਲੱਗੇ ਹਾਂ।
ਬਿਲਕੁਲ, ਬਹੁਤ ਲੰਮੇ ਸਮੇਂ ਤੋਂ ਨੇੜਲੇ ਏਰੀਏ ਦੀ ਵੀ ਸੰਗਤ ਦੀ ਬਹੁਤ ਮੰਗ ਸੀਗੀ ਇਹ, ਜਿਹੜੀ ਹੁਣ ਦੋ ਤਿੰਨ ਹਫ਼ਤਿਆਂ ਤੋਂ ਪੂਰੀ ਹੋਈ ਹੈ, ਟ੍ਰੇਨ ਰੁਕਣੀ ਸ਼ੁਰੂ ਹੋਈ ਹੈ।
ਬਿਲਕੁਲ ਜੀ, ਇਹ ਬਹੁਤ ਵਧੀਆ ਉਪਰਾਲਾ ਤੇ ਮਤਲਬ ਇਲਾਕੇ ਦੀ ਸੰਗਤ ਨੇ ਜਿਹੜਾ ਕੀਤਾ ਵੀ ਜਿਹੜੀ ਗੁਰੂ ਘਰ ਦਾ ਪ੍ਰਸ਼ਾਦਾ ਜਿਹੜਾ ਟ੍ਰੇਨ ਦੇ ਵਿੱਚ ਤੁਸੀਂ ਛਕਾ ਰਹੇ ਜੀ, ਬੜਾ ਸ਼ਲਾਘਾਯੋਗ ਕਦਮ ਆ ਤੁਹਾਡਾ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਸੰਗਤਾਂ ਦਾ ਵਧੀਆ ਉਪਰਾਲਾ ਹੈ ਜੀ, ਜੋ ਕਿ ਸੰਗਤ ਨੂੰ ਪ੍ਰਸ਼ਾਦਾ ਸੰਗ- ਛਕਾ ਰਹੀਆਂ ਨੇ ਸੰਗਤਾਂ, ਅਤੇ ਅਸੀਂ ਧੰਨਵਾਦ ਕਰਦੇ ਹਾਂ ਜੀ।
ਸੰਗਤਾਂ ਵੱਲੋਂ ਹੋਰ ਵੀ ਮੰਗ ਕੀਤੀ ਜਾ ਰਹੀ ਹੈ ਵੀ ਜਿਹੜੀਆਂ ਦੂਜੀਆਂ ਹਫ਼ਤੇ ਦੇ ਵਿੱਚ ਟ੍ਰੇਨਾਂ ਜਾਂਦੀਆਂ ਉਹ ਵੀ ਇੱਥੇ ਰੁਕ ਕੇ ਜਾਣ, ਹਾਲਾਂਕਿ ਇਹੀ ਟ੍ਰੇਨ ਰੁਕਣਾ ਸ਼ੁਰੂ ਹੋਈ ਹੈ।
ਹਾਂਜੀ ਹਾਂਜੀ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੀ ਇਹ ਵੀ ਸ- ਮਤਲਬ ਟ੍ਰੇਨਾਂ ਰੋਕੇ ਜਾਣ, ਜੋ ਕਿ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਇੱਥੋਂ ਦੇ ਇੱਥੋਂ ਦੀਆਂ ਸੰਗਤਾਂ, ਜੋ ਕਿ ਲੰਗਰ ਪ੍ਰਸ਼ਾਦਾ ਦੇ ਰਹੇ ਆ। ਸੱਚਖੰਡ ਸ੍ਰੀ ਹਜੂਰ ਸਾਹਿਬ ਜਾ ਰਹੀ ਹੈ। ਹਾਂਜੀ, ਧੰਨਵਾਦ ਜੀ।
ਨੰਦੇੜ ਸਾਹਿਬ।
ਨਾਂਦੇੜ ਸਾਹਿਬ ਜਾ ਰਹੇ ਹੋ, ਕਿਹੜੀ ਜਗ੍ਹਾ ਤੋਂ ਹੋ ਰਹੇ ਹੋ?
ਅਸੀਂ ਖੇਮਕਰਨ ਬਾਰਡਰ ਤੋਂ।
ਇੱਥੇ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਤੇ ਇਹ ਟ੍ਰੇਨ ਰੁਕਣਾ ਸ਼ੁਰੂ ਹੋਈ ਹੈ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ।
ਹੋਰ ਵੀ ਜਿਹੜੀਆਂ ਟ੍ਰੇਨਾਂ ਨਾਂਦੇੜ ਸਾਹਿਬ ਜਾਂਦੀਆਂ ਉਹ ਰੁਕਣੀਆਂ ਚਾਹੀਦੀਆਂ ਇੱਥੇ, ਕਿਉਂਕਿ ਉਹ ਲਗਾਤਾਰ ਸਿੱਧੀਆਂ ਨਿਕਲ ਜਾਂਦੀਆਂ। ਇਹ ਪਹਿਲੀ ਟ੍ਰੇਨ ਆ ਜਿਹੜੀ ਹੁਣ ਸ਼ੁਰੂ ਹੋਈ ਆ ਤਾਂ ਇੱਥੇ ਰੁਕਣਾ ਸ਼ੁਰੂ ਹੋਈ।
ਰੁਕਣੀਆਂ ਚਾਹੀਦੀਆਂ ਜੀ, ਜ਼ਰੂਰ ਰੁਕਣੀਆਂ ਚਾਹੀਦੀਆਂ।
ਸਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਨੂੰ ਜਾਣ ਵਾਲੀ ਟ੍ਰੇਨ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਤੇ ਜਿਹੜਾ ਉਹ ਰੁਕਣੀਆਂ ਸ਼ੁਰੂ ਹੋ ਗਈ ਹੈ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਰ ਸ਼ੁੱਕਰਵਾਰ ਇੱਥੇ ਲੰਗਰ ਪ੍ਰਸ਼ਾਦੇ ਤੇ ਪਾਣੀ ਦੀ ਸੇਵਾ ਲੈ ਕੇ ਪਹੁੰਚਦੀਆਂ ਤੇ ਸੰਗਤਾਂ ਨੂੰ ਆ ਜਿਹੜਾ ਉਹ ਮੁਹੱਈਆ ਕਰਵਾਇਆ ਜਾਂਦਾ। ਗੱਲ ਕਰਦੇ ਹਾਂ ਇੱਥੇ ਮੌਜੂਦ ਸੰਗਤਾਂ ਦੇ ਨਾਲ, ਜਿਹੜਾ ਉਪਰਾਲਾ ਇਹ ਕੀਤਾ ਗਿਆ ਉਹਦੇ ਵਾਸਤੇ ਜਾਣਕਾਰੀ ਲੈਣੇ। ਹਾਂਜੀ।
ਇਹ ਤਾਂ ਜੀ ਉਪਰਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਮਿਹਰ ਹੋਈ ਹੈ ਜੀ। ਬੜੇ ਸਾਲਾਂ ਤੋਂ ਮੰਗ ਸੀ ਸੰਗਤ ਦੀ ਤੇ ਇਹ ਕ- ਅੱਜ ਚੌਥਾ ਸ਼ੁੱਕਰਵਾਰ ਹੈ ਜੀ। ਤੇ ਇੱਥੇ ਅਹ, ਸ਼੍ਰੋਮਣੀ ਕਮੇਟੀ ਹਰਿਆਣੇ ਵੱਲੋਂ ਦੋ ਦਿਨ ਪ੍ਰਸ਼ਾਦਾ ਤੇ ਕਾਰ ਸੇਵਾ ਵੱਲੋਂ ਦੋ ਦਿਨ ਪ੍ਰਸ਼ਾਦਾ, ਤੇ ਜਿਹੜੀ ਪਾਣੀ ਦੀ ਸੇਵਾ ਹੈ ਉਹ ਸੰਗਤ ਕਰਦੀ ਹੈ ਜੀ।
ਹੂੰ
ਆ ਕੋਈ ਆਪਣੀ ਖੁਸ਼ੀ ਨਾਲ ਪਾਣੀ ਦੇ ਜਾਂਦਾ ਜਾਂ ਕੋਈ ਆਪਣਾ ਪੈਸੇ ਦੇ ਜਾਂਦਾ, ਬਾਅਦ ਚ ਪਾਣੀ ਇਕੱਠਾ ਕਰਕੇ ਫਿਰ ਇੱਥੇ ਆਣ ਕੇ ਸਾਰੀ ਸੰਗਤ ਵਰਤਾਉਂਦੀ ਏ।
ਜੀ
ਕਾਰ ਸੇਵਾ ਵਾਲੀ ਸੰਗਤ ਹੁੰਦੀ ਤੇ ਸ਼ੋ ਆਪਣਾ ਹਰਿਆਣਾ ਕਮੇਟੀ ਦੀ ਸੰਗਤ ਹੁੰਦੀ ਏ। ਇਹ ਤਾਂ ਬੜੀ ਕਿਰਪਾ ਹੋਈ ਜੀ ਸਾਰੇ ਇਲਾਕੇ ਦੀ ਤੇ ਅਸੀਂ ਕਹਿੰਦੇ ਵੀ ਪ੍ਰਮਾਤਮਾ ਸੱਚੇ ਪਾਤਸ਼ਾਹ ਜਿਹੜੀਆਂ ਦੋ ਟ੍ਰੇਨਾਂ ਹੋਰ ਲੰਘਦੀਆਂ ਨੇ ਵੀ ਉਹ ਵੀ ਇੱਥੇ ਰੁਕਣ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਹੋਰ ਨਾਮ ਉੱਚਾ ਹੋਵੇ ਜੀ।
ਜੀ ਹੂੰ ਹੂੰ
ਤੇ ਨਾਲੇ ਜਿਹੜਾ ਇੱਥੇ ਤੁਹਾਨੂੰ ਪਤਾ ਹੈ ਇਤਿਹਾਸ ਵੀ ਏ, ਜਿਹੜੀ ਡਿਉਢੀ ਬਣੀ ਏ ਉੱਥੋਂ ਜਿਹੜੀ ਸੇਵਾ ਸੰਗਤ ਜਾਂਦੀ ਮੱਥਾ ਟੇਕਣ, ਉਹ ਪਹਿਲਾਂ ਇੱਥੇ ਮੱਥਾ ਟੇਕ ਕੇ ਇਸ਼ਨਾਨ ਪਾਣੀ ਕਰਕੇ ਜਾਂਦੇ ਨੇ, ਫਿਰ ਜਦੋਂ ਆਉਂਦੇ ਨੇ ਉਦੋਂ ਵੀ ਇੱਥੇ ਮੱਥਾ ਟੇਕ ਕੇ ਇਸ਼ਨਾਨ ਪਾਣੀ ਕਰਕੇ ਆਪਣੇ ਘਰ ਨੂੰ ਜਾਂਦੇ ਨੇ।
ਹੂੰ।
ਤੇ ਮੈਂ ਤਾਂ
ਇਹ ਇਹ ਜਿਹੜੀ ਮੰਗ ਸੀਗੀ ਇੱਥੇ ਟ੍ਰੇਨ ਰੁਕਣ ਦੀ, ਬਹੁਤ ਲੰਮੇ ਸਮੇਂ ਤੋਂ ਸੰਗਤਾਂ ਦੀ ਮੰਗ ਸੀਗੀ, ਪਰ ਉਹ ਨਹੀਂ ਸੀ ਪੂਰੀ ਹੋ ਰਹੀ। ਹੁਣ ਮੈਨੂੰ ਪਤਾ ਵੀ ਲੱਗਿਆ ਸੀਗਾ ਕਿ ਤੁਹਾਡੇ ਵੱਲੋਂ ਵੀ ਇਹ ਜਿਹੜਾ ਬਹੁਤ ਵੱ- ਉਪਰਾਲਾ ਬਹੁਤ ਵੱਡਾ ਕੀਤਾ ਗਿਆ, ਇੱਥੇ ਟ੍ਰੇਨ ਰੁਕਵਾਉਣ ਵਾਸਤੇ ਅਪਰੋਚ ਵੀ ਕੀਤੀ ਗਈ ਹੈ, ਉਹਦੇ ਬਾਰੇ ਜਾਣਕਾਰੀ।
ਉਹਦੇ ਬਾਰੇ ਇਹ ਸੀ ਜੀ, ਸਾਨੂੰ ਅਸੀਂ ਇੱਕ ਦਿਨ ਇੱਥੇ ਧਮਤਾਨ ਸਾਹਿਬ ਆਏ ਸਾਂ, ਅਸੀਂ ਇਹਨਾਂ ਨਾਲ ਗੱਲ ਕੀਤੀ ਕਮੇਟੀ ਵਾਲੇ ਨਾਲ ਵੀ ਸਾਨੂੰ ਇੱਥੇ ਦੋ ਲਿਖ ਕੇ ਲੈਟਰ ਪੈਡ ਤੇ ਸਾਨੂੰ ਪਤਾ ਲੱਗੇ ਵੀ ਇਤਿਹਾਸ ਦਾ ਸਾਰਾ ਦੇ ਦਿਓ ਸਾਨੂੰ ਲਿਖ ਕੇ।
ਜੀ।
ਫਿਰ ਅਸੀਂ ਇਹਨਾਂ ਤੋਂ ਲਿਖਾ ਕੇ ਮੈਂ ਆਪਣੇ ਸਾਰੇ ਸਰਪੰਚਾਂ ਦੇ ਇਲਾਕੇ ਦੇ ਸਰਪੰਚਾਂ ਤੋਂ ਮੋਹਰਾਂ ਲਵਾ ਕੇ ਫਿਰ ਉਸ ਤੋਂ ਬਾਅਦ ਅਸੀਂ ਸੈਣੀ ਸਾਹਿਬ ਨੂੰ ਮਿਲੇ ਸਾਂ, ਸੀ ਐਮ ਸਾਹਿਬ ਨੂੰ ਚੰਡੀਗੜ੍ਹ।
ਹੂੰ
ਉਹਨਾਂ ਨੇ ਸਾਨੂੰ ਜਦੋਂ ਸਾਨੂੰ ਪੁੱਛਿਆ ਵੀ ਦੱਸੋ ਕੀ ਕੰਮ ਹੈ, ਅਸੀਂ ਆਖਿਆ ਵੀ ਅਸੀਂ ਸਾਂਝੇ ਕੰਮ ਆਏ ਹਾਂ, ਵੀ ਅਸੀਂ ਇੰਨੇ ਸਰਪੰਚਾਂ ਤੇ ਆ ਸੰਗਤ ਏ, ਤੇ ਅਸੀਂ ਉਹਨਾਂ ਨੇ ਸਾਡਾ ਨਾਲ ਦੀ ਨਾਲ ਹੀ ਚਿੱਠੀ ਪੱਤਰ ਬਣਾ ਕੇ ਰੇਲ ਮਿਨਿਸਟਰ ਨੂੰ ਭੇਜਤਾ। ਉਸ ਤੋਂ ਬਾਅਦ ਜਿਹੜੀ ਟ੍ਰੇਨ ਲੱਗੀ ਏ ਇਹ ਫਿਰੋਜ਼ਪੁਰ ਤੋਂ ਨੰਦੇੜ ਸਾਹਿਬ ਜਾਂਦੀ ਏ, ਸਪੈਸ਼ਲ ਟ੍ਰੇਨ ਲੱਗੀ ਏ, ਉਹਦੇ ਵਿੱਚ ਧਮਤਾਨ ਸਾਹਿਬ ਸਟੇਸ਼ਨ ਦਾ ਨਾਮ ਆ ਗਿਆ ਸੀ।
ਜੀ।
ਤੇ ਅਸੀਂ ਉਹ ਸੀ ਐਮ ਸਾਹਿਬ ਹਰਿਆਣੇ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੇ ਸਰਪੰਚਾਂ ਦਾ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ।
ਹੂੰ। ਹੁਣ ਦੂਜੀਆਂ ਟ੍ਰੇਨਾਂ ਜਿਹੜੀਆਂ ਉਹ ਇੱਥੇ ਨਹੀਂ ਰੁਕਦੀਆਂ, ਸਟਾਪ ਉਹਨਾਂ ਦਾ ਵੀ ਹੋਣਾ ਚਾਹੀਦਾ, ਉਹਦੇ ਵਾਸਤੇ ਵੀ ਕੋਈ ਉਪਰਾਲਾ ਚੱਲ ਰਿਹਾ?
ਹਾਂ, ਚੱਲ ਰਿਹਾ ਜੀ ਉਪਰਾਲਾ। ਅਸੀਂ ਡਾਕਟਰ ਗਾਂਧੀ ਐਮਪੀ ਪਟਿਆਲੇ ਨੂੰ ਵੀ ਬੇਨਤੀ ਕੀਤੀ, ਉਹਨਾਂ ਨੇ ਵੀ ਆਪਣੀ ਲੈਟਰ ਪੈਡ ਤੇ ਭੇਜਤਾ ਲਿਖ ਕੇ ਤੇ ਰੇਲ ਬਿੱਟੂ ਜੀ ਨੂੰ ਕਿ ਰੇਲ ਮਿਨਿਸਟਰ ਜੀ ਨੂੰ, ਤੇ ਹੋਰ ਵੀ ਜਿੰਨੇ ਸਾਨੂੰ ਮਿਲਣਗੇ, ਜਿਨ੍ਹਾਂ ਦੀ ਪਹੁੰਚ ਹੈ ਉੱਤੇ ਤੱਕ, ਅਸੀਂ ਉਹਨਾਂ ਅੱਗੇ ਵੀ ਇਹ ਮੰਗ ਰੱਖਾਂਗੇ ਜੀ।
ਜੀ।
ਇਹ ਸਾਡੇ ਨੰਬਰਦਾਰ ਸਨ ਅੰਦਾਣੇ ਤੋਂ, ਇਹ ਵੀ ਨਾਲ ਹੀ ਸਨ, ਇਹ ਵੀ ਇਹਨਾਂ ਨੇ ਵੀ ਬੇਨਤੀ ਕੀਤੀ ਸੀ ਵੀ ਇਹ ਬੜਾ ਜ਼ਰੂਰੀ ਉਪਰਾਲਾ ਹੈ। ਤੇ ਸਭ ਤੋਂ ਵੱਡੀ ਤੇ ਜੀ ਵੇਖੋ ਕਿਰਪਾ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਤੇ ਬਾਬਾ ਅਮਰੀਕ ਸਿੰਘ ਜੀ ਦੀ ਬਹੁਤ ਕਿਰਪਾ ਹੈ ਜੀ।
ਜੀ।
ਅਸੀਂ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਇੱਥੇ ਵੱਧ ਤੋਂ ਵੱਧ ਆਇਆ ਕਰੋ, ਇੱਥੇ ਸਾਥ ਦਿਆ ਕਰੋ, ਨਾਲ ਸੇਵਾ ਕਰਿਆ ਕਰੋ, ਨਾਲੇ ਜਿੰਨੇ ਕੋਈ ਦਾਨ ਪੁੰਨ ਕਰਨਾ ਕਿਸੇ ਚੀਜ਼ ਦਾ ਵੀ ਉਹ ਸੰਗਤ ਵਾਸਤੇ ਕਰਿਆ ਕਰੋ ਜੀ।
ਜੀ।
ਹਾਂਜੀ।
ਤੇ ਇਹ ਨਾ ਜੀ ਅੱਗੇ ਇੱਥੇ ਨਾ ਟ੍ਰੇਨਾਂ ਮਤਲਬ ਪਹਿਲਾਂ ਚੱਲਦੀਆਂ ਸੀ ਪੈਸੇਂਜਰ, ਦੋ ਤਿੰਨ ਟ੍ਰੇਨਾਂ ਜਿਹੜੀਆਂ ਉਹ ਰੱਦ ਹੋ ਚੁੱਕੀਆਂ।
ਕੈਮਰੇ ਵੱਲ। ਜੀ।
ਹਾਂਜੀ, ਜੀਂਦ ਤੋਂ ਆਉਂਦੀ ਸੀ ਦਿੱਲੀ, ਜੀਂਦ ਤੋਂ ਬਾਰਾਂ ਵਜੇ ਇੱਥੇ ਆਉਂਦੀ ਸੀ, ਉਹ ਵੀ ਰੱਦ ਹੋ ਗਈ ਹੈ।
ਠੀਕ ਹੈ।
ਇੱਕ ਇੱਧਰੋਂ ਚਾਰ ਵਜੇ ਆਉਂਦੀ ਸੀ, ਉਹ ਵੀ ਰੱਦ ਹੋ ਗਈ ਹੈ। ਇਹ ਚਾਰ ਤਿੰਨ ਟ੍ਰੇਨਾਂ ਜੀ, ਚਾਰ ਟ੍ਰੇਨਾਂ ਜਿਹੜੀਆਂ ਨਾ ਆਪਣਾ ਪੈਸੇਂਜਰ ਰੱਦ ਹੋ ਚੁੱਕੀਆਂ ਇੱਥੇ, ਉਹ ਵੀ ਚੱਲਣੀਆਂ ਚਾਹੀਦੀਆਂ ਨੇ ਇੱਥੇ।
ਜੀ।
ਹਾਂਜੀ ਸ
ਹੋਰ ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ ਹੋਇਆ ਜਾਂ ਹੋਰ ਹਜੂਰ ਸਾਹਿਬ ਨੂੰ ਜਾਣ ਵਾਲੀਆਂ ਟ੍ਰੇਨਾਂ ਰੋਕਣ ਸੰਬੰਧੀ ਜਿਹੜੀ ਸੰਗਤਾਂ ਦੀ ਮੰਗ ਹੈ?
ਹਾਂ ਬਸ ਹਾਂ, ਉਹ ਅੱਗੇ ਵਾਸਤੇ ਹੋਰ ਸੰਗਤਾਂ ਕਰਨਗੀਆਂ ਉਪਰਾਲਾ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਪਿੰਡਾਂ ਦੀਆਂ ਹੋਰ ਨੇੜੇ ਤੇੜੇ ਵਾਲੇ ਤਾਂ ਉਹ ਵੀ ਸ਼ਾਇਦ ਮਾਲਕ ਸੁਣ ਲੇ। ਹਾਂ, ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ, ਇਹਦਾ ਬਹੁਤ ਜ਼ਿਆਦਾ ਮਤਲਬ ਮਹੱਤਤਾ ਹੈ। ਇੱਥੋਂ ਹਾਂ ਇੱਥੋਂ ਚੱਲਦੀਆਂ, ਇੱਥੋਂ ਇਸ਼ਨਾਨ ਕਰਕੇ ਜਿੱਥੋਂ ਵੀ ਸੰਗਤਾਂ ਆਉਂਦੀਆਂ ਨੇ, ਪਹਿਲਾਂ ਇੱਥੇ ਇਸ਼ਨਾਨ ਕਰਕੇ ਮੱਥਾ ਟੇਕ ਕੇ ਅਰਦਾਸ ਕਰਾ ਕੇ ਫਿਰ ਹਜ਼ੂਰ ਸਾਹਿਬ ਨੂੰ ਮਰਚਾਲੇ ਪਾਉਂਦੀਆਂ ਨੇ।
ਬਿਲਕੁਲ ਜੀ, ਬਹੁਤ ਮਹੱਤਤਾ ਹੈ। ਜੀ।
ਹਾਂ ਹਾਂਜੀ, ਸਭ ਇੱਥੋਂ ਫੇਰ ਆਉਂਦਾ।
ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਧਮਤਾਨ ਦੇ ਸਮੁੱਚੇ ਸਟਾਫ ਵੱਲੋਂ ਸਰਪੰਚ ਸਰਦਾਰ ਅੰਗਰੇਜ਼ ਸਿੰਘ ਵਿਰਕ ਦਾ ਧੰਨਵਾਦ ਹੈ ਜੀ।
ਜੀ।
ਇਹ ਉਪਰਾਲਾ ਸੰਗਤਾਂ ਨੇ ਮੁੱਢ ਬੜੇ ਚਿਰ ਤੋਂ ਬੱਝਾ ਸੀ ਜੀ। ਜਦੋਂ ਬੂਰ ਪੈਣਾ ਸੀ, ਜਦੋਂ ਸਵਾਰੀ ਹੋਣੀ ਸੀ, ਉਦੋਂ ਇਹਨਾਂ ਦੇ ਸਿਹਰਾ ਵੱਜਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਫਿਰ ਪਿਛਲੀ ਵਾਰ ਇਸੇ ਪਲੇਟਫਾਰਮ ਤੇ ਇਹਨਾਂ ਨੇ ਖੜ ਕੇ ਅਪੀਲ ਕੀਤੀ ਸੀ ਸੰਗਤ ਨੂੰ ਕਿਸੇ ਵੀ ਰੂਪ 'ਚ, ਤੇ ਉਹ ਸੰਗਤ ਨੂੰ ਸਰਬਾ ਸਰਦਾਰ ਗੁਰਚਰਨ ਸਿੰਘ ਰਸ਼ੀਦਾ ਨੇ ਬੜਾ ਸਹਿਯੋਗ ਦਿੱਤਾ ਜਲ ਪਾਣੀ ਦੀ ਸੇਵਾ 'ਚ, ਸਾਡੇ ਮਨੀਸ਼ ਜੀ ਨੇ, ਗੋਇਲ ਸਾਹਿਬ ਨੇ, ਤੇ ਹੋਰ ਵੀ ਜਿੰਨੀਆਂ ਵੀ ਸੰਗਤਾਂ ਇੱਥੇ ਇਸ ਟਾਈਮ ਖੜੇ ਨੇ, ਧਮਤਾਨ ਸਾਹਿਬ ਗੁਰਦੁਆਰੇ ਦਾ ਸਟਾਫ ਹੈ ਜਿੰਨਾ ਵੀ ਹੈ, ਕਾਰ ਸੇਵਾ ਵਾਲੇ ਸਮੁੱਚੇ ਬਾਬੇ ਸੰਤ, ਪ੍ਰਸ਼ਾਦੇ ਦੀ ਤੇ ਜਲ ਦੀ ਸੇਵਾ ਉਹਨਾਂ ਨੇ ਬੜੀ ਹੁਮ ਹੁਮਾ ਕੇ ਕੀਤੀ ਹੈ।
ਜੀ। ਜੀ। ਹੂੰ। ਹੂੰ। ਜੀ।
ਜਿੱਥੇ ਇਹਨਾਂ ਨੇ ਥੋੜੀ ਜਿਹੀ ਅਪੀਲ ਕੀਤੀ ਸੀ, ਅੱਜ ਸੰਗਤਾਂ ਦੇ ਸਹਿਯੋਗ ਨਾਲ, ਸਟਾਫ ਦੇ ਸਹਿਯੋਗ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਚਾਰ ਸੌ ਪੇਟੀ ਦੀ ਮਤਲਬ ਸੇਵਾ ਹੋਈ ਹੈ। ਠੀਕ ਹੈ ਜੀ, ਜਿਹਦੇ ਵਿੱਚ ਸੌ ਨਿਹਾਲ, ਸਤਿ ਸ੍ਰੀ ਅਕਾਲ।
ਜੀ।
ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਹਾਡੀ ਅਪੀਲ ਅਨੁਸਾਰ ਵੀ ਟ੍ਰੇਨ ਰੁਕਣੀ ਤਾਂ ਸ਼ੁਰੂ ਹੋ ਗਈ ਹੈ, ਵੀ ਸੰਗਤਾਂ ਵਾਸਤੇ ਆ ਜਿਹੜਾ ਵੀ ਲੰਗਰ ਵੀ ਬਹੁਤ ਜ਼ਰੂਰੀ ਆ ਮੁਹੱਈਆ ਕਰਵਾਉਣਾ, ਵੀ ਤੁਹਾਡੀ ਇਹੀ ਅਪੀਲ ਆ ਸਾਨੂੰ।
ਹਾਂਜੀ, ਉਹ ਸਰਪੰਚ ਸਾਹਿਬ ਨੇ ਪਿਛਲੀ ਵਾਰ ਕੀਤੀ ਹੈ, ਉਸੇ ਅਪੀਲ ਨੂੰ ਹੀ ਬੂਰ ਲੱਗਦਾ ਪਿਆ ਜੀ।
ਜੀ।
ਜਿਹੜੀ ਅੱਜ ਆ ਤੁਸੀਂ ਵੇਂਦੇ, ਤੁਸੀਂ ਵੀ ਆਏ ਹੋ, ਪਿਛਲੀ ਵਾਰ ਤੁਸੀਂ ਨਹੀਂ ਸੀ ਆਏ, ਠੀਕ ਹੈ ਨਾ ਜੀ।
ਜੀ। ਜੀ।
ਇਹ ਸੰਗਤਾਂ ਨੂੰ ਅਪੀਲ ਸਰਪੰਚ ਸਾਹਿਬ ਨੇ ਕੀਤੀ ਹੋਈ ਹੈ, ਸੰਗਤਾਂ ਹੁਮ ਹੁਮਾ ਕੇ ਆਈ ਵਾਰੀ ਵੱਧ ਚੜ ਕੇ ਆਉਂਦੀਆਂ ਪਈਆਂ ਜੇ। ਕਿਸੇ ਚੀਜ਼ ਦਾ ਕਿਸੇ ਪ੍ਰਕਾਰ ਦਾ, ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ ਹੈ, ਅੱਜ ਤੱਕ ਘਾਟਾ ਨਾ ਰਿਹਾ ਤੇ ਨਾ ਹੀ ਰਹਿਣਾ।
ਇੰਨੀ ਦਾਸ ਬੇਨਤੀ ਕਰਦਾ ਹੋਇਆ ਸਮਾਂ ਦਾ ਜੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਹੋ ਰਹੀ ਜੀ ਅੱਗੇ ਵਾਸਤੇ ਸਰਪੰਚ ਸਾਹਿਬ ਤੇ ਨਾਲੇ ਆਪਣਾ ਸੰਗਤਾਂ ਨੂੰ ਲੈ ਕੇ, ਜਿਹੜੀਆਂ ਪੈਸੇਂਜਰ ਮਤਲਬ ਰੱਦ ਹੋ ਚੁੱਕੀਆਂ ਨੇ, ਉਹਨਾਂ ਨੂੰ ਮਤਲਬ ਸਾਨੂੰ ਚਾਹੀਦਾ ਵੀ ਹਿੰਮਤ ਮਾਰ ਕੇ ਉਹਨਾਂ ਨੂੰ ਵੀ ਅਸੀਂ ਮਤਲਬ ਇੱਥੇ ਖਲੋਣ ਚੱਲ ਚੱਲ ਪੈਣ ਤਾਂ ਚੰਗੀ ਗੱਲ ਹੈ।
ਉਹ ਵੀ ਉਹ ਵੀ ਦੇ ਦਾਂਗੇ।
ਹਾਂਜੀ ਹਾਂ, ਉਪਰਾਲਾ ਜ਼ਰੂਰੀ ਹੈ ਜੀ।
ਹੁਣ
ਹਾਂਜੀ ਹਾਂ ਹਾਂਜੀ।
ਹੁਣ ਤਾਂ ਸਾਡੀ ਇੱਕ ਸਭ ਤੋਂ ਵੱਡੀ ਮੰਗ ਇੱਕ ਹੈ ਸੰਗਤ ਅੱਗੇ ਵੀ ਇੱਕ ਤਾਂ ਸੰਗਤ ਨੂੰ ਚਾਹੀਦਾ ਵੀ ਜਿੰਨੀਆਂ ਟਿਕਟਾਂ ਬੁੱਕ ਕਰਾਉਂਦੇ ਨੇ ਉਹ ਧਮਤਾਨ ਸਾਹਿਬ ਦੇ ਸਟੇਸ਼ਨ ਤੋਂ ਨਾ ਹੋਣੀਆਂ ਚਾਹੀਦੀਆਂ ਨੇ। ਸਭ ਤੋਂ ਵੱਡੀ ਮੰਗ ਇਹ ਵੀ। ਦੂਜੀ ਮੰਗ ਇਹ ਵੀ ਜਿਹੜੀ ਇੱਥੇ ਤੁਹਾਨੂੰ ਪਤਾ ਕਿੰਨੇ ਟ੍ਰੇਨ ਦੇ ਵਿੱਚ ਵਿਚਾਰੇ ਲੋਕ ਜਿਹਨੇ ਇੰਨਾ ਦੂਰ ਜਾਣਾ, ਤੁਹਾਨੂੰ ਪਤਾ ਅੱਗੇ ਹਨੇਰਾ ਪੈ ਜਾਂਦਾ, ਅੱਗੇ ਪ੍ਰਸ਼ਾਦੇ ਪਾਣੀ ਦਾ ਸਾਧਨ ਨਹੀਂ ਹੁੰਦਾ। ਤੇ ਮੈਂ ਤੇ ਇਹ ਅਪੀਲ ਕਰਦਾ ਵੀ ਜਿਹੜੇ ਵੇਖੋ ਜਿਨ੍ਹਾਂ ਨੇ ਇੱਥੇ ਪਾਣੀ ਦਾ, ਜੇ ਕੋਈ ਸ਼ਰਧਾਲੂ ਆ ਜੇ, ਕੋਈ ਵਾਟਰ ਬਾਕਸ ਲਾ ਜੇ ਇੱਥੇ ਪਾਣੀ ਵਾਸਤੇ, ਪਾਣੀ ਬੜਾ ਜ਼ਰੂਰੀ ਏ। ਕੋਈ ਬਿਸਕੁਟਾਂ ਦੀ ਸੇਵਾ ਕਰ ਜੇ, ਕਿਸੇ ਚੀਜ਼ ਦੀ ਵੀ ਕਰ ਜੇ, ਵੀ ਇੱਥੇ ਵੱਧ ਤੋਂ ਵੱਧ ਸੇਵਾਦਾਰ ਆਉਣ, ਸੇਵਾ ਕਰਨ। ਸਾਡੀ ਸਭ ਤੋਂ ਵੱਡੀ ਬੇਨਤੀ ਤੇ ਇਹ ਵੀ ਜੀ। ਹਾਂਜੀ, ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।